ਓਏ ਹੋਏ, ਸਿਆਜ ਗੱਡੀ 0786 ਨੰਬਰ, 5 ਲੱਖ 'ਚ ਮਿਲ ਜਾਵੇ ਨਾ, ਮਜ਼ਾ ਹੀ ਆ ਜਾਊਗਾ।
ਆਪਾਂ ਘੱਟ 'ਚ ਹੀ ਦੇ ਦਾਂਗੇ ਤੁਹਾਨੂੰ। ਸਿਰਫ 4.5 ਲੱਖ ਰੁਪਏ ਦੀ ਕਾਰ ਆ ਇਹ, 4 ਲੱਖ ਤੇ 50 ਹਜ਼ਾਰ ਦੀ, 2016 ਮਾਡਲ ਕਾਰ ਆ।
ਅੱਛਾ ਜੀ।
ਰਾਹੁਲ, ਇੱਕ ਵਾਰ ਅੰਦਰੋਂ ਦਿਖਾ ਦੇ ਬਈ, ਹਨਾ।
ਠੀਕ ਹੈ।
ਬਸ ਇੱਕ ਭੁਲੇਖਾ ਤੁਹਾਡਾ ਦੂਰ ਕਰਾਂਗੇ ਤੁਹਾਡਾ, ਠੀਕ ਹੈ। ਤੇ ਪੈਟਰੋਲ ਦੀ ਕਾਰ ਆ ਬਈ ਇਹ, ਰਿਕੁਆਇਰਡ ਸੈਂਸਰ ਵਗੈਰਾ ਸਾਰਾ ਕੁਝ ਨਾਲ ਆ। ਤੁਸੀਂ ਚੈੱਕ ਕਰ ਲਓ ਕਾਰ। 4.5 ਲੱਖ ਰੁਪਈਆਂ ਦੇ ਵਿੱਚ ਤੁਹਾਨੂੰ ਇਹ ਕਾਰ ਮਿਲ ਜਾਣੀ ਹੈ। ਬਹੁਤ ਨੀਟ ਐਂਡ ਕਲੀਨ ਕਾਰ ਆ ਤੇ ਵਧੀਆ ਕਾਰ ਗੱਲ ਕਰੀਏ ਬਈ, ਹਨਾ। ਤੇ ਜਿਹੜੀ ਸਭ ਤੋਂ ਵੱਡੀ ਗੱਲ ਤੁਹਾਨੂੰ ਕਹਿ ਦਈਏ, 0786 ਇਹ ਨਹੀਂ ਤੁਹਾਨੂੰ ਮਿਲਣਾ ਨਾਲ।
ਹਾਂਜੀ। ਹਾਂਜੀ। ਅੱਛਾ, ਬਿਨਾਂ ਨੰਬਰ ਤੋਂ 4.5 ਲੱਖ, 480।
ਹਾਂ, ਬਿਨਾਂ ਨੰਬਰ ਤੋਂ ਤੇ ਤੁਹਾਨੂੰ ਦੂਜਾ ਨੰਬਰ ਲਵਾ ਕੇ ਮਿਲੂਗਾ। ਇੰਨੇ ਕੁ ਦਾ ਹੀ ਨੰਬਰ ਆ ਜਿੰਨੇ ਦੀ ਕਾਰ ਆ ਇਹ, ਠੀਕ ਹੈ।
ਅੱਛਾ ਜੀ।
ਨਹੀਂ ਤਾਂ ਬਹੁਤ ਮਹਿੰਗੀ ਚੱਲ ਜਾਣੀ। 0786 ਤੋਂ ਬਿਨਾਂ ਮਿਲੂ ਤੁਹਾਨੂੰ ਇਹ 4.5 ਲੱਖ ਰੁਪਈਆਂ ਦੀ। ਤੇ ਆਪਣੇ ਲਈ 16 ਮਾਡਲ ਆ ਵੀ ਖੜੀ ਹੈ ਕਾਰ, ਤੇ ਇਹ ਹੈਗੀ ਆਪਣੇ ਲਵੇ ਡੀਜ਼ਲ ਦੀ 5 ਲੱਖ ਤੇ 25,000 ਰੁਪਈਆਂ ਦੀ ਕਾਰ।
ਠੀਕ ਹੈ ਜੀ।
ਬਹੁਤ ਨਵੀਂ ਕਾਰ ਹੈ, ਉਹ ਵੀ ਫਸਟ ਓਨਰ ਹੈ, ਇਹ ਵੀ ਫਸਟ ਓਨਰ ਹੈ।
ਠੀਕ ਹੈ। ਲੋਨ ਇੱਥੇ ਹੋ ਜਾਊਗਾ?
ਲੋਨ ਹੋ ਜਾਊਗਾ ਤੁਹਾਡਾ, ਸਿਰਫ 50,000 ਤੋਂ ਲੱਖ ਦੇ ਵਿੱਚ ਵਿੱਚ ਡਾਊਨ ਪੇਮੈਂਟ ਦੇ ਕੇ ਤੁਹਾਡਾ ਲੋਨ ਹੋ ਜਾਣਾ।
ਠੀਕ ਹੈ ਜੀ।
ਆਉਣਾ ਤੁਹਾਨੂੰ ਸਟੀਲ ਡੀਜ਼ ਮੋਹਾਲੀ ਸੈਕਟਰ 8 ਦੇ ਵਿੱਚ ਬਾਈ।
78।
ਸਤਿ ਸ਼੍ਰੀ ਅਕਾਲ ਜੀ।